ਬਹੁਤ ਹੋਈ ਪਈ ਹੈ ਹਨਾ।
ਹਾਂ, ਠੰਡ ਬਹੁਤ ਆ ਭੈਣੇ।
ਤੇ ਦੂਜਾ ਅੱਜ ਨਾ ਬਹੁਤ ਦੂਜਾ ਉਹ ਅਸੀਂ ਤਾਂ ਪਹਿਲਾਂ ਤਾਂ ਸੀਗਾ ਦਿਲ ਜਿਹਾ ਵੀ ਛੱਡ ਗਏ ਸੀਗੇ ਵੀ ਇਹ ਧੁੰਦ ਚ ਇੰਨੀ ਚ ਨਾ ਤਾਂ ਤੁਰਿਆ ਜਾਣਾ।
ਹਾਂ।
ਤੇ ਨਾ ਹੀ ਵੀ ਉਨੀ ਵੀ ਸੰਗਤ ਇਕੱਠੀ ਹੋਣੀ ਆ। ਵੀ ਪਹਿਲਾਂ ਤਾਂ ਅਸੀਂ ਐਂ ਹੋ ਗਏ ਸੀਗੇ ਵੀ ਦੂਜਾ ਪਰੇਸ਼ਾਨ ਜੇ।
ਆ ਹੋ ਹੀ ਜਾਂਦਾ ਹੈ, ਧੁੱਪ ਨਿਕਲੀ ਤਾਂ ਜ਼ਿਆਦਾ ਹੁੰਦੀ ਸੰਗਤ।
ਹਾਂ। ਨਿਕਲੀ ਤੇ ਵੀ ਸੰਗਤ ਜ਼ਿਆਦੇ ਵੀ ਘਰਾਂ ਚੋਂ ਆਉਂਦੀ ਆ, ਵੀ ਠੰਡ 'ਚ ਵੀ ਬੈਠੇ ਰਹਿਣਗੇ ਹਨਾ।
ਹਾਂ। ਤੇ ਹੋਰ।
ਤੇ ਇਸ ਕਰਕੇ ਤੇ ਮੁੜ ਕੇ ਫੇਰ ਜਦੋਂ ਮਾੜੀ ਜਿਹੀ ਧੁੱਪ ਜਿਹੀ ਨਿਕਲੀ, ਫਿਰ ਸਾਡਾ ਹੌਸਲਾ ਜਿਹਾ ਬਣ ਗਿਆ।
ਹਾਂ।
ਵੀ ਹੁਣ ਸੰਗਤ ਸਾਰੀ ਵੀ ਘਰਾਂ ਚੋਂ ਆ ਗਈ।
ਆਏ ਨਾ ਫਿਰ ਨਗਰ ਕੀਰਤਨ ਸੀਗਾ ਤੇ ਠੰਡ ਵੀ ਨਹੀਂ ਸੀ ਵੇਖਣੀ। ਆ ਤਾਂ ਜਾਣਾ ਸੀ ਪਰ ਉਹ ਗੱਲ ਨਹੀਂ ਬਣਨੀ।
ਉਹ ਗੱਲ ਨਹੀਂ ਸੀ ਬਣਨੀ।
ਹਾਂ।
ਤੇ ਫੇਰ ਅਸੀਂ ਥੋੜਾ ਜਿਹਾ ਹੌਸਲਾ ਜਿਹਾ ਫੇਰ ਅਸੀਂ ਵਧਾਇਆ ਵੀ ਜਦੋਂ ਉਧਰੋਂ ਨਗਰ ਕੀਰਤਨ ਨੇੜੇ ਜਾ ਵੜਿਆ।
ਚਲੋ।
ਹਾਂ।
ਗੁਰੂ ਘਰ ਤਾਂ ਜਾਣਾ ਚਾਹੀਦਾ ਜ਼ਰੂਰ।
ਬਹੁਤ ਵਧੀਆ ਹੋ ਗਿਆ ਸਾਰਾ।
ਹਾਂ।
ਤੇ ਸੱਚ ਬੇਬੇ।
ਹਾਂ।
ਉਹ ਬਾਬਾ ਆਵਾਜ਼ ਦੇਈ ਜਾਂਦਾ, ਕਹਿੰਦੇ ਨਾ ਤੜਕੇ ਹਰਮੰਦਰ ਸਾਹਿਬ ਟਰਾਲੀ ਜਾਣੀ ਆ, ਤੇ ਚੱਲਣਾ ਚਾਚੀ?
ਚੱਲ
ਬੇਬੇ, ਆਪਾਂ ਵੀ ਚੱਲੀਏ?
ਹਾਂ, ਜਾਂਦੇ ਰਹੋ ਜੇ ਤੁਸੀਂ।
ਤੇ ਤੂੰ ਵੀ ਚੱਲ ਵੜੀਂ।
ਮੈਂ ਘਰੇ ਰਹੂੰਗੀ, ਤੁਸੀਂ ਸਾਰਾ ਪਰਿਵਾਰ ਜਾਓ ਜੇ।
ਲੈ ਕੁਛ ਨੀ ਹੁੰਦਾ, ਟਰਾਲੀ ਜਾਣੀ ਆ, ਇੱਥੇ ਘਰੋਂ ਚੜ੍ਹ ਜਾਣਾ, ਘਰੇ ਉਤਰ ਪੈਣਾ।
ਠੰਡ ਜ਼ਿਆਦੇ ਹੈ ਨਾ, ਠੰਡ ਕਰਕੇ ਆ।
ਕੁਛ ਨੀ ਆਂਦੀ ਠੰਡ, ਤੂੰ ਤਿਆਰ ਹੋ ਜਾ, ਕੁਛ ਨੀ ਹੁੰਦਾ।
ਤੇ ਜਵਾਕਾਂ ਦੇ ਲੀੜੇ ਲੂੜੇ ਪ੍ਰੈਸ ਕਰ ਲੋ, ਆਪਦੇ ਕਰ ਲੋ।
ਕਹਿੰਦੇ 4 ਵਜੇ ਤੁਰਨੀ ਆ ਟਰਾਲੀ।
ਤੇ ਫਿਰ ਤਿਆਰੀ ਕਰ ਲੋ।
ਤਿਆਰੀ ਕਰ ਲਾ।
ਹਨਾ?
ਹੋਰ।
ਤੇ ਫਿਰ ਜਵਾਕਾਂ ਨੂੰ ਮੈਂ ਦੋਹਾਂ ਨੂੰ ਕਿਵੇਂ ਸੰਭਾਲੂੰਗੀ? ਤੂੰ ਵੀ ਚੱਲ ਵੜ, ਤੇਰੇ ਵੀ ਦੋ ਸੂਟ ਪ੍ਰੈਸ ਕਰ ਦਿੰਨੀ ਆ।
ਤੇ ਤੁਸੀਂ ਦੋਵੇਂ ਜਾਓਗੇ, ਸੰਭਾਲ ਲੋ ਜੇ ਦੋਵੇਂ।
ਚੱਲ ਫਿਰ ਹੈਂ ਕਰ ਲੈਨੀ ਆ।
ਹਾਂ।
ਤੂੰ ਨਹੀਂ ਜਾਂਦੀ ਫਿਰ?
ਫਿਰ ਮੈਂ ਆਏ ਨਾ।
ਸੱਚ ਚਾਚੀ ਹੈਗੀ ਤਾਂ ਹੈ।
ਬਸ।
ਫਿਰ ਉੱਥੇ ਵੀ ਰਾਤ ਲੱਗ ਜੂਗੀ, ਉੱਥੇ ਕਿਹੜਾ ਉਹਦੇ ਮੁੜ ਆਵਾਂਗੇ ਆਪਾਂ, ਰਾਤ ਲੱਗੂਗੀ ਆਪਾਂ ਨੂੰ।
ਆਏ।
ਹਾਂ, ਰਾਤ ਤਾਂ ਲੱਗੂ।
ਠੰਡ ਨਾ ਹੋਵੇ ਫਿਰ ਤਾਂ ਮੈਂ ਜਾਵੜਾ। ਤੇ ਟਰਾਲੀ ਦਾ ਕੰਮ ਹੈ ਨਾ।
ਠੰਡ ਬਹੁਤ ਆ ਤੇ ਉਹ ਕਿਸੇ ਗੱਲ
ਕਰ ਲਾ।
ਤਿਆਰੀ ਤਾਂ ਮੈਂ ਕਰ ਲੈਨੀ ਆ, ਤੇ ਦੋ ਦੋ ਸੂਟ ਪਾ ਲਾਂ ਜਵਾਕਾਂ ਦੇ?
ਦੋ ਦੋ ਕਿਉਂ, ਤਿੰਨ ਤਿੰਨ ਪਾ। ਇੱਕ ਰਾਤ ਲਾਉਣਾ, ਇੱਕ ਦਿਨ ਲੱਗ ਜਾਣਾ ਤੇ ਨਿਆਣਿਆਂ ਦਾ ਕੀ ਪਤਾ, ਕੋਈ ਉਲਟੀ ਆ ਜੇ, ਕੋਈ ਪੋਟੀ ਕਰ ਲੈਣ ਤੇ ਫੇਰ ਔਖਾ ਹੋ ਜਾਂਦਾ।
ਦੋ ਦਿਨ ਲੱਗਣਗੇ।
ਦੋ ਹੀ ਲੱਗ ਜਾਣੇ ਆ ਹਨਾ।
ਹਾਂ, ਤੇ ਤਿੰਨ ਚਾਰ ਹੀ ਆਪਦੇ ਕਰ ਲੈ, ਕੋਟੀਆਂ, ਸਵਾਟਰ, ਠੰਡ ਬਹੁਤ ਹੈ।
ਵੱਡੇ ਬੈਗ 'ਚ ਪਾ ਲੈਨੀ ਆ ਫਿਰ ਹਨਾ। ਜਿਹੜਾ ਫੜ ਹੈਂਡ ਬੈਗ ਆ ਵੱਡਾ ਦੂਜਾ ਰੇੜਨ ਵਾਲਾ।
ਆ ਤੇ ਹਾਂ, ਤੇ ਚਾਚੀ ਨਾਲ ਆਏ, ਆਪੇ ਫੜਾ ਦੂਗੀ ਤੈਨੂੰ ਲੀੜੇ ਲਾੜੇ ਜਵਾਕਾਂ ਦੇ।
ਉਹਦੇ 'ਚ ਆ ਜਾਣਗੇ ਪੂਰੇ ਸਾਰੇ। ਠੀਕ ਆ।
ਹਾਂ।
ਤੇ ਹੋਰ ਕੀ ਪਾਵਾਂ ਚਾਚੀ? ਲੰਗਰ ਲੁੰਗਰ ਦੀ ਤਾਂ ਲੋੜ ਨਹੀਂ ਕਿ ਰੋਟੀਆਂ ਪਕਾ ਲਈਏ, ਸੁਬਾਹ ਵਾਸਤੇ 4 ਵਜੇ ਤੁਰਨਾ।
ਵੇਖ ਲਾ, ਜਵਾਕ ਨਾਲ ਆ, ਜੇ ਪਕਾਉਣੀਆਂ ਤਾਂ ਦੋ ਚਾਰ ਵੱਧ, ਬਾਹਲੀਆਂ ਨਹੀਂ ਲੋੜ ਆਪਾਂ ਨੂੰ, ਲੰਗਰ ਥਾਂ ਥਾਂ ਚੱਲੀ ਜਾਂਦੇ ਆ।
ਤੇ ਮੈਂ ਐਂ ਆਂਦੀ ਸੀ, ਮੈਂ ਕਿਹਾ ਥੋੜੀਆਂ ਜਿਹੀਆਂ ਮੱਠੀਆਂ ਕੱਢ ਲੈਨੀ ਆ ਤੇ ਕੁਛ ਉਹ ਮਟਰ ਜਿਹੇ ਕੱਢ ਲੈਨੀ ਆ ਨਾ।
ਆਹੋ, ਚਲੋ ਰਹਿਣ ਦੇ।
ਉਹ ਲੈ ਲੈਂਦੇ ਨਾਲ। ਹਾਂ, ਆਪਾਂ ਨੂੰ ਤਾਂ ਭੁੱਖ ਨਹੀਂ ਲੱਗਣੀ।
ਹਾਂ।
ਜਵਾਕ ਤਾਂ ਮੰਗਣਗੇ ਰਾਹ 'ਚ।
ਤੇ ਜਵਾਕਾਂ ਨੂੰ ਫਿਰ ਉਹ ਦੇ ਦਿਆਂਗੇ ਨਾ ਦੋ ਦੋ ਕੱਢ ਕੇ।
ਹਾਂ।
ਹੋਰ।
ਚੱਲ ਮੈਂ ਮੱਠੀਆਂ ਕੱਢ ਲੈਨੀ ਆ, ਰੋਟੀਆਂ ਬਣਾ ਕੇ ਇੱਕ ਵਾਰੀ ਵਿਹਲੀ ਹੋ ਜਾਂ, ਕੱਪੜੇ ਪ੍ਰੈਸ ਕਰਕੇ ਰੱਖ ਦਿੰਨੀ ਆ ਤੇ ਮੈਂ ਮੱਠੀਆਂ ਤੇ ਮਟਰ ਬਣਾ ਲੈਨੀ ਆ ਥੋੜੇ ਜਿਹੇ।
ਹਾਂ ਹਾਂ।
ਤੇ ਤੈਨੂੰ ਮੈਂ ਕੱਪੜੇ ਪ੍ਰੈਸ ਕਰ ਕਰ ਦੇਈ, ਤੂੰ ਤਹਿ ਮਾਰ ਮਾਰ ਬੈਗ 'ਚ ਰੱਖੀ ਜਾਈਂ, ਠੀਕ ਆ?
ਚੰਗਾ, ਲਾਈਟ ਦਾ ਵੀ ਨੀ ਨਾ ਕੋਈ ਪਤਾ ਗਾ।
ਵੀ ਪ੍ਰੈਸ ਕਰ ਲੈ ਪਹਿਲਾਂ ਲੀੜੇ।
ਹਾਂ, ਮੈਂ ਕੱਪੜੇ ਕੱਢ ਕੇ ਰੱਖਿਆ ਵਾ, ਇੱਕ ਮਿੰਟ ਆ ਗਈ।
ਹਾਂ।
ਨਾਲੇ ਆਏ ਨਾ ਜਿਹੜਾ ਦੂਜਾ ਜਵਾਕਾਂ ਦੇ ਨਾਲ ਜਾਣਾ ਆਉਣਾ ਤੇ ਇਹ ਤਾਂ ਸਾਰਾ ਬੰਦੋਬਸਤ ਪੂਰਾ ਚਾਹੀਦਾ।
ਪੂਰਾ ਚਾਹੀਦਾ।
ਜਵਾਕਾਂ ਦੀ ਦਵਾਈ ਵੀ ਨਾਲ ਪਾ ਲਓ।
ਉਹੀ ਤਾਂ ਗੱਲ ਆ।
ਹਾਂ।
ਦਵਾਈ ਵੀ ਤੇ ਨਾਲ ਮੋਟੇ ਲੀੜੇ ਵੀ ਇਹਨਾਂ ਦੇ ਬਹੁਤ ਚਾਹੀਦੇ ਚਾਹੀਦੇ, ਦੋ ਤਿੰਨ ਸੂਟ ਚਾਹੀਦੇ ਇਹਨਾਂ ਦੇ।
ਨਹੀਂ, ਚਾਰ ਪੰਜ ਪਏ ਆ ਸਵੈਟਰ ਕੋਟੀਆਂ।
ਹਾਂ, ਠੰਡ ਬਹੁਤ ਆ। ਚੱਲੀ ਜਾਣਾ। ਉਹ ਕੋਈ ਨੀ, ਫਿਰ ਇਹਨੂੰ ਮੈਂ ਕਿਹਾ ਵੀ ਆਪਦਾ ਸੂਟ ਸਾਟ ਵੱਧ ਕੇ ਪਾ ਲਾ ਦੂਜਾ ਗਰਮ ਸੂਟ ਸਾਟ, ਆਪਦੇ ਵੀ ਗਰਮ ਸੂਟ ਸਾਟ ਪਾ ਲਾ।
ਹੋਰ? ਹੋਰ ਚੱਲ ਜਾਇਆ ਤਾਂ ਜਾਂਦਾ ਨੀ ਗੁਰੂ ਘਰ, ਕਿਸੇ ਲਾਂਝੇ ਨਾਲ ਜਾਇਆ ਜਾਂਦਾ ਹੈ ਨਾ।
ਹਾਂ, ਜਾਇਆ ਜਾਂਦਾ।
ਤੇ ਠੰਡ ਬਹੁਤ ਆ।
ਬੇਬੇ, ਮੈਂ ਦੋ ਸੂਟ ਕੱਢ ਲਏ ਆਪਦੇ, ਤਿੰਨ ਕੱਢ ਲਏ, ਇੱਕ ਮੈਂ ਪਾ ਜੂੰਗੀ, ਤਿੰਨ ਵਿੱਚ ਰੱਖ ਲੈਣੀ ਆ ਤੇ ਤਿੰਨ ਚਾਚੀ ਤੇਰੇ ਕੱਢ ਲਏ।
ਚੱਲ ਚੰਗਾ ਹੋ ਗਿਆ।
ਠੀਕ ਆ।
ਤੇ ਮੈਂ ਲੈ ਆਉਂਦੀ ਘਰੋਂ ਆਪਦੇ।
ਤੇ ਇੱਥੇ ਪਏ ਸੀ ਤੇਰੇ ਤਿੰਨ ਸੂਟ ਵਧੀਆ, ਜਿਹੜੇ ਤੂੰ ਉੱਤੇ ਨੀ ਆਪਾਂ ਲੈ ਕੇ ਆਈਆਂ, ਤੂੰ ਲੈਸਾਂ ਮਿਲਾ ਕੇ ਰੱਖ ਕੇ ਗਈ ਸਾਂ, ਤੇ ਤਿੰਨੇ ਸੂਟ ਇੱਥੇ ਪਏ ਸੀ ਤੇਰੇ।
ਅੱਛਾ। ਹਾਂ ਹਾਂ। ਅੱਛਾ, ਮੇਰਾ ਨੀ ਸੀ ਚੇਤਾ, ਫਿਰ ਮੈਂ ਭੁੱਲ ਗਈ ਹੋਊਗੀ।
ਤੇ ਉਹ ਵਧੀਆ ਤੇਰੇ ਸੋਹਣੇ ਲੱਗਦੇ, ਉਹ ਮੈਂ ਤਿੰਨੇ ਕੱਢ ਕੇ ਰੱਖ ਲਏ। ਹੁਣ ਕਿੱਧਰ ਘਰੇ ਜਾਏਂਗੀ?
ਚੱਲ ਚੰਗਾ ਹੋ ਗਿਆ।
4 ਵਜੇ ਤਾਂ ਆਪਾਂ ਤੁਰਨਾ ਹੁਣ, ਅੱਧੀ ਰਾਤ ਥੋੜੀ।
ਚੱਲ ਕੋਈ ਨੀ, ਫਿਰ ਨਹੀਂ ਜਾਂਦੀ ਮੈਂ ਫਿਰ
ਐ ਸ਼ਾਲ ਸ਼ੂਲ ਵੀ ਰੱਖ ਲਓ, ਕੋਟੀਆਂ ਵੀ ਰੱਖ ਲਓ। ਕੋਟੀਆਂ ਚਾਚੀ ਦੇ ਇੱਥੋਂ ਹੀ ਪਾ ਲਾ।
ਕੋਈ ਨੀ।
ਚਾਚੀ ਕੋਟੀ ਤੇਰੇ ਵਾਲੀ ਪਾ ਲੂੰਗੀ, ਤੇਰੀਆਂ ਕੋਟੀਆਂ ਇੰਨੀਆਂ ਤਾਂ ਹੈਗੀਆਂ, ਇੱਕੋ ਨਾਪ ਆ।
ਹੋਰ ਲੈ ਜੇ ਦੋਵੇਂ, ਦੋ ਕੋਟੀਆਂ ਲੈ ਜਾਓ ਜੀ।
ਤੇ ਦੋ ਕੋਟੀਆਂ ਪਾ ਲੈਣੀਆਂ। ਤੇ ਚੱਲ ਤੂੰ ਮੇਰੀ ਹੈਲਪ ਕਰਾ ਹੁਣ ਉੱਠ ਕੇ ਹਨਾ, ਮੈਂ ਪ੍ਰੈਸ ਕਰਦੀ ਆ ਤੇ ਤੂੰ ਪਾ ਉਹਨਾਂ ਨੂੰ ਉਹ ਕਰ ਕਰਕੇ।
ਚੱਲ ਕੋਈ ਨੀ, ਫਿਰ ਮੈਂ ਕਰਾ, ਕੋਈ ਨੀ, ਪਾ ਦਿੰਨੀ ਆ ਮੈਂ।
ਅਏ ਨੀ ਬੇਬੇ, ਇੱਕ ਤਾਂ ਨਾ ਸੰਘ ਮੱਚੀ ਜਾਂਦਾ ਮੇਰਾ ਤਾਂ ਬਾਹਲਾ ਹੀ,
ਤੇ ਹੁਣੇ
ਤੇ ਹੋਰ ਅੱਜ ਤਾਂ
ਮੈਨੂੰ ਲੱਗਦਾ ਜ਼ੁਕਾਮ
ਲੈ ਲੈ ਦਵਾਈ ਦਵਾਈ
ਸੰਗ ਮੱਚੀ।
ਲੱਗੂਗਾ ਹੈ।
ਦਵਾਈ ਦੂਈ ਹੁਣੇ ਲੈ ਲੈ, ਮੁੜ ਕੇ ਜ਼ੁਕਾਮ ਜੁਕੂਮ ਲੱਗ ਗਿਆ, ਮੁੜ ਕੇ ਰਾਹ ਚ ਔਖਾ ਹੋਊਗਾ ਫਿਰ।
ਹੋਰ
ਜਵਾਕਾਂ ਦੀਆਂ ਵੀ ਦਵਾਈਆਂ ਪਾ ਲਈ ਤੇ ਬੋਤਲ ਪਾਣੀ ਦੀ ਨਾਲ ਲੈ ਜੀ।
ਹਾਂ ਹਾਂ, ਸਾਰਾ ਕੁਝ ਰੱਖ ਲੂ। ਮੈਂ ਆਇਆਂ ਦੀ ਸਮੇਂ ਕਿ ਗੁਰੂ ਘਰ ਦਵਾਈਆਂ ਜ਼ਰੂਰ ਲੈ ਕੇ ਜਾਣੀਆਂ, ਆਪੇ ਗੁਰੂ ਦੁੱਖ ਕੱਟੂਗਾ ਹਨਾ ਇਹਨਾਂ ਦੇ।
ਨਹੀਂ ਤੇ ਜੇ ਰਾਹ 'ਚ ਜਾਣਾ ਕੋਈ ਔਰ।
ਇੱਕ ਸ਼ੀਸ਼ੀ ਰੱਖ ਲੂੰਗੀ ਨਾਲੇ ਜਿਹੜੀ ਪੈਰਾਸੀਟਾਮੋਲ ਆ ਸਾਰੇ ਕਾਸ਼ੇ ਵਾਲੀ, ਉਹ ਇੱਕ ਇੱਕ ਚਮਚਾ ਜਾਂਦੀ ਦੇ ਲੂੰਗੀ ਤੇ ਇੱਕ ਰੱਖ ਲੂੰਗੀ ਵਿੱਚ ਪੀਪੀ ਹਨਾ।
ਹਾਂ, ਦੇ ਕੇ ਲੈ ਕੇ ਉਹਦੇ ਹੀ ਤੁਰ ਪਾਂਗੇ ਆਪਾਂ।
ਹਾਂ, ਤੇ ਸਾਰਾ ਪਿੰਡ ਜਾਂਦਾ, ਦੋ ਟਰਾਲੀਆਂ ਕਰਾਈਆਂ ਨੇ ਹੁਣੇ, ਬਾਬੇ ਨੇ ਆਵਾਜ਼ ਦਿੱਤੀ ਹੈ,
ਇਹਨਾਂ ਨੂੰ
ਚਲੋ ਤੁਸੀਂ ਵੀ ਜਾਓ।
ਸਾਰੀਆਂ ਜਾਂਦੀਆਂ।
ਚੱਲ ਆਪਾਂ ਵੀ ਜਾ ਵੜਾਂਗੇ ਫਿਰ। ਫਿਰ ਕਿਹੜਾ ਟਰਾਲੀਆਂ ਤੇ।
ਹੂੰ। ਮੈਂ ਆਂਦੀ ਸਾਂ ਬੇਬੇ, ਜੇ ਤੂੰ ਨਾ ਗੁੱਸਾ ਕਰੇ ਤਾਂ ਹਨਾ, ਜੇ ਆਪਾਂ ਗੱਡੀ ਲੈ ਚੱਲੀਏ ਆਪਣੀ, ਨਾਲੇ ਤੂੰ ਸੌਖੀ ਤੋਂ ਚੱਲ ਪਏਂਗੀ।
ਤੇ ਫਿਰ ਜਾਣਾ ਤਾਂ ਸੰਗਤ ਨਾਲ ਹੈ।
ਹੂੰ।
ਗੱਡੀ ਦਾ ਤਾਂ ਕੀ ਹੈ, ਗੁੱਸਾ ਮੈਨੂੰ ਕਾਹਦਾ ਹੈ ਨਾ।
ਹਾਂ,
ਗੱਡੀ ਤਾਂ ਚੱਲ ਜਦੋਂ ਮਰਜ਼ੀ ਜਾ ਸਕਦਾ ਬੰਦਾ, ਇਕੱਲਾ ਜਾਂਦਾ ਉਦੋਂ ਲੈ ਜਾਂਦਾ, ਤੇ ਸੰਗਤ ਦੇ ਨਾਲ ਜਾਣਾ।
ਸੰਗਤ ਸੰਗਤ ਦੇ ਨਾਲ ਜਾਣਾ ਚਾਹੀਦਾ, ਕੋਈ ਕਿਤੋਂ ਦਾ ਹੁੰਦਾ, ਕੋਈ ਕਿਤੇ ਦਾ ਮੱਥੇ ਲੱਗਦਾ, ਕੋਈ ਕਿਤੋਂ ਦਾ ਮੱਥੇ ਲੱਗਦਾ। ਇਹਨੂੰ ਹੁਣੇ ਬੁੱਕਲ 'ਚ ਫਿਰ ਪਾ ਲਿਆ।
ਇਹਨੂੰ ਬੁੱਕਲ ਚ ਇਹਨੂੰ ਖੰਘ ਬਾਹਲੀ ਆਈ ਜਾਂਦੀ ਆ ਬੇਬੇ, ਫਿਰ ਮੈਂ ਕਿਵੇਂ ਕਰਾਂ ਇਹਨੂੰ? ਤੂੰ ਘਰੇ ਰੱਖ ਲੈਂਦੀ।
ਕੁੜੀ ਨੂੰ
ਚੱਲ ਛੱਡ ਜੀ, ਰੱਖ ਲੂੰਗੀ।
ਕੁੜੀ ਨੂੰ ਖੰਘ ਬੜੀ ਆਈ ਜਾਂਦੀ ਆ, ਹੁਣ ਮੈਂ ਆਖਿਆ ਕਿਤੇ ਬੁਖਾਰ ਹੀ ਨਾ ਚੜ੍ਹ ਜੇ ਰਾਤ ਨੂੰ, ਹਨਾ।
ਨਹੀਂ ਨਹੀਂ, ਫਿਰ ਇਹਨੂੰ ਘਰੇ ਛੱਡ ਕੇ ਚੱਲ।
ਹੋਰ ਇਹ ਨਾ ਨਿਆਣੀ ਉੱਥੇ ਬੇਰਾਮ ਹੋਊਗੀ ਰਾਹ ਦੇ ਵਿੱਚ।
ਨਾਲੇ ਠੰਡ ਹੈਗੀ ਆ, ਮੁੜ ਕੇ ਉੱਥੇ ਟਰਾਲੀ 'ਚ ਤਾਂ ਹਵਾ ਵੀ ਪੂਰੀ ਲੱਗਣੀ ਆ।
ਹੂੰ। ਇੱਕ ਆਣੀ ਆ ਗੁਰੂ ਘਰ ਜਾਣਾ, ਚੱਲ ਜਵਾਕਾਂ ਦਾ ਇਸ਼ਨਾਨ ਹੀ ਕਰਿਆ ਹੋ ਜਾਊਗਾ, ਹਨਾ।
ਉਹ ਕਿਹੜਾ ਨਹੀਂ, ਫਿਰ ਵੱਡੇ ਦਿਨਾਂ 'ਚ ਲੈ ਚੱਲਾਂਗੇ।
ਚੱਲ ਫਿਰ ਐਵੇਂ ਕਰ ਲੈ ਫਿਰ ਬੇਬੇ, ਤੂੰ ਇਹਨੂੰ ਰੱਖ ਹੀ ਲਈ ਘਰੇ, ਹਨਾ।
ਹਾਂ, ਵੱਡੇ ਦਿਨਾਂ 'ਚ ਜਾ ਜਾ ਆਵਾਂਗੇ।
ਚੱਲ ਰੱਖ ਲੂੰਗੀ, ਕੋਈ ਨੀ।
ਆ ਵੀ ਸਿਰ ਜਿਹਾ ਤਪੀ ਜਾਂਦਾ ਕੁੜੀ ਦਾ।
ਹਾਂ, ਵੱਡੇ ਦਿਨ 'ਚ ਚੱਲ ਵੜਾਂਗੇ, ਨਾਲੇ ਗੱਡੀ ਲੈ ਚੱਲਾਂਗੇ ਤੇ ਇਹਨਾਂ ਨੂੰ ਵੀ ਨਾਲ ਲੈ ਚੱਲਾਂਗੇ ਉਦੋਂ, ਫਿਰ ਸਾਰੇ ਚੱਲ ਵੜਾਂਗੇ।
ਹਾਂ, ਆਹੋ ਚੱਲ ਐਂ ਕਰ ਲਾਂਗੇ, ਹਨਾ।
ਹਾਂ, ਉਦੋਂ ਮੁੜ ਕੇ ਸੌਖਾ ਹੋ ਜਾਂਦਾ ਫਿਰ।
ਤੇ ਹੋਰ
ਹੁਣ ਤਾਂ ਠੰਡ ਵਾਲੀ ਆ।
ਹਾਂ, ਠੰਡ ਉਹ ਵੀ ਲੱਗੂਗੀ ਟਰਾਲੀ 'ਚ।
ਪਹਿਲਾਂ ਦਿਨੇ ਪਤਾ ਹੀ ਨਹੀਂ ਲੱਗਿਆ, ਆਵਾਜ਼ ਹੀ ਹੁਣ ਦਿੱਤੀ। ਜੇ ਦਿਨ ਦਾ ਕਿਸੇ ਨੇ ਦੱਸਿਆ ਹੁੰਦਾ, ਆਪਾਂ ਖੇਤਾਂ 'ਚ ਰਹਿ ਜਾਂਦੇ, ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ।
ਇੱਧਰ ਆਵਾਜ਼ ਹੀ ਨਹੀਂ ਆਉਂਦੀ ਗੀ।
ਤੇ ਜੇ ਕੱਲ ਦਾ ਦੱਸਿਆ ਹੁੰਦਾ, ਹੁਣ ਅੱਟੇ ਟਾਈਮ ਮੈਨੂੰ ਸਾਰੀ ਤਿਆਰੀ, ਸਾਰੀ ਰਾਤ ਜਾਗਣਾ ਪੈਣਾ, ਅੱਟੇ ਟਾਈਮ ਤਿਆਰੀ ਕਰਨੀ ਪੈਣੀ ਹੈ।
ਹਾਂ, ਚੱਲ ਕੋਈ ਨਹੀਂ,
ਰਲ ਕੇ ਕਰ ਲੋ ਤਿਆਰ ਸਮਾਨ।
ਹਾਂ ਕੋਈ ਨੀ, ਆਪਾਂ ਰਲ ਕੇ।
ਲੀੜਾ ਲੱਤਾ ਧੋਤਾ ਹੈਗਾ, ਪ੍ਰੈਸ ਹੀ ਕਰਨਾ।
ਧੋਤੇ ਤਾਂ ਪਏ ਨੇ ਸਾਰੇ ਹੀ, ਪ੍ਰੈਸ ਹੀ ਕਰਨੇ ਆ
ਹਾਂ, ਬਸ ਫਿਰ।
ਪ੍ਰੈਸ ਪ੍ਰੈਸ ਕਰਕੇ ਤੇ ਮੁੜ ਕੇ ਉਹ ਚ ਪਾਈ ਜਾਓ ਬੈਗ 'ਚ।
ਨਵੇਂ ਬਸ ਕੱਢਣੇ ਜਵਾਕਾਂ ਦੇ ਦੋ ਦੋ।
ਹੋਰ
ਤੇ
ਤੇ ਹੁਣ ਮੈਨੂੰ ਇਹਦਾ ਫਿਕਰ ਬਣ ਗਿਆ, ਇਹਦਾ ਮੱਥਾ ਜਿਹਾ ਤਪੀ ਜਾਂਦਾ।
ਚੱਲ ਕੋਈ ਨਹੀਂ, ਇਹ ਤਾਂ ਠੀਕ ਹੋ ਜੂਗੀ, ਇਹਨੂੰ ਦਵਾਈ ਦੇ ਦੇ।
ਆਪਦੇ ਵੀ ਪਾ ਲਓ, ਲਾਡੀ ਦੇ ਵੀ ਪਾ ਲਓ ਲੀੜੇ।
ਸਾਰੇ ਪਾ ਲੈਣੀ ਆ ਬੇਬੇ, ਸਾਰਿਆਂ ਦੇ ਤਿੰਨ ਤਿੰਨ ਸੂਟ ਕੱਢ ਲਏ।
ਆਹੋ।
ਤੇ ਦੂਜਾ ਇਹਦੀਆਂ ਕੋਟੀਆਂ ਵੀ ਲੈ ਲਈ ਇੱਕ ਦੋ ਨਾਲ।
ਹਾਂ ਹਾਂ, ਲੈ ਲੂੰਗੀ, ਉਹ ਨਿੱਕਾ ਤਾਂ ਨਾਲ ਹੀ ਲੈ ਜੂੰਗੀ ਮੁੰਡਾ ਤਾਂ ਮੈਂ।
ਉਹ ਤਾਂ ਜਾਊਗਾ ਹੀ ਨਾਲ, ਉੱਥੇ ਦੀਆਂ ਨੀ ਕੋਟੀਆਂ ਲੈ ਲਈ ਦੋ, ਨਾਲ ਜਰਾਬਾਂ ਦੇ ਜੋੜੇ, ਜਰਾਬਾਂ ਦੇ ਵੀ ਜੋੜੇ ਦੋ ਤਿੰਨ ਪਾ ਲਈ ਨਾਲ, ਪਾਈ ਤਾਂ ਇਹਦੇ ਹਾਂ।
ਉਹਦੀਆਂ ਲੈ ਲੂੰਗੀ ਤੇ ਇਹਨੂੰ ਮੈਂ ਨਹੀਂ ਲੈ ਕੇ ਜਾਂਦੀ, ਠੰਡ ਆ। ਹਾਂ, ਇਹ ਨਾ ਟਰਾਲੀ 'ਚ ਠੰਡ ਲੱਗੂਗੀ, ਗੱਡੀ ਦੀ ਗੱਲ ਹੋਰ ਹੁੰਦੀ ਹੈ, ਹਨਾ।
ਤੇ ਹੋਰ ਹੁਣ ਫਿਰ ਉੱਠ ਖੜ, ਫਿਰ ਕਵੇਲਾ ਨਾ ਕਰੀ ਚੱਲ।
ਕਦੋਂ ਮੈਂ ਕੱਢ ਕੇ ਰੱਖੇ, ਮੈਂ ਤਾਂ ਤੈਨੂੰ ਉਡੀਕਦੀ ਆ ਵੀ ਤੂੰ ਤੈਹਾਂ ਮਾਰ ਮਾਰ ਵਿੱਚ ਪਾਈ ਜਾ, ਮੈਂ ਪ੍ਰੈਸ ਕਰ ਕਰ ਤੈਨੂੰ ਫੜਾਈ ਜਾਂਦੀ ਆ। ਉਹ ਬੈਗ ਬੂਗ ਸਾਰਾ ਕੱਢ ਕੇ ਰੱਖਿਆ ਪਿਆ ਵੇ।
ਤੇ ਮੈਨੂੰ ਕੀ ਡੀਕਦੀ ਆ, ਮੈਂ ਆ ਨਹੀਂ ਵੀ ਚੱਲ ਦੂਜਾ ਠੰਡ ਹੈਗੀ ਆ ਵੀ ਤਾਂ ਪਾ ਲਗੇ, ਦਾ ਪ੍ਰੈਸ ਪ੍ਰੂਸ ਕਰਕੇ ਤੇ ਦਾ ਤੁਰਨ ਵਾਲੇ ਬਣੀਏ।
ਤੇ ਹੋਰ ਚੱਲ ਚੱਪਲ ਪਾ ਲਾ ਪੁੱਤ, ਪੈਰਾਂ 'ਚ ਪਾ ਲਾ,
ਇੱਕ ਧੁੰਦ ਬਹੁਤ ਸ਼ੁਰੂ ਹੋ
ਤੇ
ਜਾ ਕੇ ਮੈਂ ਤੈਨੂੰ ਦਵਾਈ ਦਿੰਦੀ ਆ।
ਜਾਣੀ ਆ।
ਇਉਂ ਕਰੋ ਜੇ, ਉੱਥੇ ਕੱਲੇ ਹਰਿਮੰਦਰ ਸਾਹਿਬ ਨਾਲ ਮੱਥਾ ਟੇਕ ਕੇ ਆਇਓ।
ਹਾਂ ਬੇਬੇ। ਹਾਂ।
ਠੀਕ ਆ।
ਹਾਂ।
ਤੇ ਉੱਥੇ ਕਿੰਨੇ ਥਾਈਂ ਜਾਈਦਾ।
ਤੇ ਹੋਰ ਹੁਣ ਤਾਂ ਉੱਥੇ ਬਾਬੇ ਦੀਪ ਸਿੰਘ ਜੀ ਦੀ ਵੀ ਜਗ੍ਹਾ ਬਣ ਗਈ।
ਹਾਂ, ਉਹਦੇ ਵੀ ਮੱਥਾ ਟੇਕ ਕੇ ਆਇਓ।
ਸਾਰੇ ਮੱਥਾ ਟੇਕ ਕੇ ਹੀ ਆਵਾਂਗੇ ਫਿਰ ਉਦੋਂ।
ਹਾਂ, ਸਾਰੇ ਟੇਕ ਕੇ ਆਵਾਂਗੇ।
ਹਾਂ,
ਹਾਂ।
ਇੱਕ ਬੇਬੇ ਉੱਥੇ ਹੋਰ ਜਗ੍ਹਾ, ਉੱਥੇ ਬੜਾ ਨਾਂ ਲੈਂਦੇ ਹੁੰਦੇ ਆ, ਖਨੀ ਕਿਹੜਾ ਕਹਿੰਦੇ ਹੁੰਦੇ ਆ, ਇਹਨੂੰ ਪਤਾ।
ਆਹੋ, ਜਿੱਥੇ ਜਿੱਥੇ ਤੁਹਾਨੂੰ ਪਤਾ ਲੱਗਿਆ ਸਾਰੇ ਜਗ੍ਹਾ ਤੇ ਮੱਥਾ ਟੇਕ ਕੇ ਆਓ।
ਚੇਤਾ ਭੁੱਲ ਗਿਆ, ਉੱਥੇ ਖਨੀ ਕਾਹਦਾ ਨਾਂ ਲੈਂਦੇ ਹੁੰਦੇ ਆ। ਸ਼ਹੀਦਗੰਜ, ਸ਼ਹੀਦਗੰਜ ਸਾਹਿਬ ਬੇਬੇ, ਉੱਥੇ ਕੀ ਕਿਹੜੇ ਬਾਬੇ ਦੀ ਜਗ੍ਹਾ?
ਤੇ ਉੱਥੇ ਸ਼ਹੀਦ ਹੋਏ ਆ ਜਦੋਂ ਅਟੈਕ ਹੋਇਆ ਸੀਗਾ ਅੰਮ੍ਰਿਤਸਰ।
ਅੱਛਾ।
ਪਹਿਲਾਂ ਨਹੀਂ ਅਸੀਂ ਜਾਂਦੇ ਹੁੰਦੇ ਸਾਂ ਦੋਵੇਂ ਬੱਸ ਤੇ, ਹਨਾ?
ਹਾਂ।
ਤੇ ਉਦੋਂ ਉਹਨਾਂ ਨੇ ਕਹਿਣਾ ਸ਼ਹੀਦਾਂ ਸਾਹਿਬ ਚੱਲੋ, ਸ਼ਹੀਦਾਂ ਸਾਹਿਬ, ਹਨਾ?
ਤੇ ਉਹ ਤਾਂ ਨਾਲ ਹੀ ਆ।
ਹਾਂ, ਤੇ ਮੈਂ ਇਹਨੂੰ ਹਰ ਵਾਰੀ ਆਨੀ ਆ। ਇੱਕ ਤਾਂ
ਜਗ੍ਹਾ ਨਾਲ ਹੀ ਆ ਤੇ ਉਹ ਤਾਂ ਉਵੇਂ ਹੀ ਆ ਨਾ, ਕੰਧਾਂ ਕੁੰਧਾਂ ਉਵੇਂ ਹੀ ਖੜੀਆਂ ਜਿਵੇਂ ਵੀ ਜਿੰਨਾ ਚ ਆਹ ਤੇ ਵੱਜੀਆਂ, ਗੋਲੀਆਂ ਵੱਜੀਆਂ।
ਉਹ ਤਾਂ ਨਾਲ ਆ, ਉਹ ਤਾਂ ਦੂਜਾ ਨਹੀਂ ਉਹ ਵੱਜਦੀ ਹੈਗੀ ਆ, ਕੀ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ?
ਤੇ ਉਹ ਵੀ ਪਰੇ ਹੀ ਆ ਸ਼ਹੀਦਾਂ ਦੇ, ਜਿੱਥੇ ਸ਼ਹੀਦ ਹੋਏ ਆ, ਉਹ ਵੀ ਪਰੇ ਨਾਲ ਹੀ ਆ ਉਹ ਵੀ।
ਸਿੰਘਾਂ ਸ਼ਹੀਦਾਂ ਦਾ ਉੱਥੇ ਗੁਰਦੁਆਰਾ, ਬਾਬੇ ਦੀਪ ਸਿੰਘ ਦਾ ਗੁਰਦੁਆਰਾ।
ਬਾਗ ਕਿਹੜਾ ਵੱਜਦਾ ਵਾ? ਜਲਿਆਂ ਵਾਲਾ ਬਾਗ।
ਹਾਂ, ਨਾਲ ਹੀ ਆ।
ਉਹ ਤਾਂ ਨਾਲ ਆ, ਉਹ ਤਾਂ ਦੇਖਿਆ ਹੋਇਆ ਅਸੀਂ, ਉੱਥੇ ਤਾਂ ਅਸੀਂ ਗਏ ਸੀ। ਜਿਹੜਾ ਸ਼ਹੀਦਗੰਜ ਸਾਹਿਬ ਗੁਰਦੁਆਰਾ, ਉੱਥੇ ਨਹੀਂ ਗਏ। ਉੱਥੇ ਆਟੋ ਵਾਲੇ ਵਾਧੂ ਕਰੀ ਜਾਂਦੇ ਹੁੰਦੇ ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ।
ਚੱਲ ਹੁਣ ਜਾ ਵੜੋ ਜੇ।
ਫਿਰ ਹੁਣ ਜਾਵਾਂਗੇ।
ਹਾਂ।
ਹੁਣ ਚੱਲ ਕੇ ਆਵਾਂਗੇ।
ਨਹੀਂ, ਟਰਾਲੀਆਂ ਜਾਣਗੀਆਂ ਫਿਰ ਉੱਥੇ।
ਹਾਂ।
ਫਿਰ ਲੀੜੇ ਕਰ, ਚੱਲ ਪ੍ਰੈਸ ਕਰਕੇ ਰੱਖ ਦੇ ਤੂੰ, ਫਿਰ ਮੈਂ ਪਾ ਦੇਣੀ ਆਪੇ।
ਚੱਲ। ਹਾਏ ਆ ਵੇ ਪੈਰ ਥੱਲੇ ਨੱਪਿਆ ਜਾਊ ਤੇਰੇ। ਪ੍ਰੀਤ ਥੱਲੇ ਡਿੱਗ ਪਿਆ, ਚੱਕ ਇਹਨੂੰ ਥੱਲੋਂ। ਆ ਤੇਰਾ ਫੋਨ ਨਹੀਂ ਵੱਜੀ ਜਾਂਦਾ ਚਾਚੀ, ਵੇਖਾਂਗੀ ਨਾ, ਫਿਰ ਕਰੀਏ ਕੱਪੜੇ ਪ੍ਰੈਸ।
ਚੱਲ ਕਰ ਲਾ, ਫੋਨ ਕਰੀ ਜਾਂਦੇ ਹੋਣਗੇ ਉਹ। ਵੀ ਆਂਹਦੇ ਹੋਣੇ ਵੀ ਛੇਤੀ ਤਿਆਰ ਹੋ ਜਾਓ, ਜਿਹੜੀ ਸੰਗਤ ਨੂੰ ਹੁਣ ਉਹਨਾਂ ਨੇ ਆਵਾਜ਼
ਚੱਲ ਹੋਵੋ, ਕਰੋ ਲੀੜੇ ਲਾੜੇ ਪ੍ਰੈਸ।
ਤੈਨੂੰ ਫੋਨ ਆਇਆ ਸੀ ਪਹਿਲਾਂ? ਤੂੰ ਤਾਂ ਦੱਸਿਆ ਨਹੀਂ ਮੈਨੂੰ।
ਉਹ ਫਿਰ ਲਾਡੀ ਹੈ ਨਹੀਂ ਸੀ ਨਾ ਘਰੇ, ਫਿਰ ਉਹਨੂੰ ਆਏ ਨੂੰ ਦੱਸਣਾ ਸੀਗਾ, ਫੇਰ ਹੀ ਤਿਆਰੀ ਬੰਨ੍ਹਣੀ ਸੀ ਆਪਾਂ।
ਮੈਂ ਤਾਂ ਹੁਣ ਆਵਾਜ਼ ਸੁਣ ਕੇ ਆਈ ਤੇ ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਪਹਿਲਾਂ ਫੋਨ ਆਇਆ।
ਚਲੋ ਲੀੜੇ ਲੀੜੇ ਕਰੋ ਪ੍ਰੈਸ, ਨਿਬੇੜੋ ਕੰਮ ਦਵਾ ਦਵ।
ਹੋਰ।
4 ਤਾਂ ਮਿੰਟ ਚ ਵੱਜ ਜਾਣੇ।
ਚੱਲ ਖੜੀ ਹੋ ਫਿਰ।
ਤੇ ਹੋਰ।
ਚੱਲ ਜਾਓ ਦੋਵੇਂ।
ਚੱਲ ਆ ਜਾ।
ਇੱਕ ਜਣੀ ਕਰੀ ਜਾਓ ਪ੍ਰੈਸ ਤੇ ਇੱਕ ਜਣੀ ਪਾਈ ਚੱਲੋ।
ਚੱਲ।
ਐ ਮੈਂ ਇਹਦੇ ਕਰਦੇ ਆ ਹਨਾ।
ਆਹੋ, ਪਹਿਲਾਂ ਹੋਰ।
ਫੇਰ ਆਪਣੇ ਸੂਟ ਕਰ ਲਾਂਗੇ। ਲੈ ਤੂੰ ਤਾਂ ਮਾਰ ਮਾਰ ਕੇ ਬੈਗ ਚ ਪਾਈ ਜਾਈਂ।
ਬਸ ਤੂੰ ਕਰ ਦੇ ਕਰ।
ਹੋਰ ਆਪਾਂ ਤਿਆਰੀ ਕਰ ਲਈਏ।
ਹੋਰ।
ਲੇਟ ਨਹੀਂ ਹੋਣਾ, ਆਪਾਂ ਪਹਿਲਾਂ ਪਹੁੰਚਣਾ ਗੁਰਦੁਆਰੇ, ਖੜ ਜਾਣਾ ਆਪਾਂ 3:30 ਵਜੇ ਜਾ ਕੇ।
ਹੋਰ।
ਬੈਗ ਉੱਥੇ ਅੰਦਰ ਪਿਆ?
ਅੰਦਰ ਪਿਆ, ਕੋਈ ਨਹੀਂ, ਮੈਂ ਬਸ ਤੂੰ ਕਰ।
ਆਹੋ, ਉੱਥੇ ਰੱਖੀ ਜਾ, ਇੱਥੇ ਤਾਂ ਜਵਾਕ ਉਹ ਕਰ ਜਾਣਗੇ।
ਮਿੰਟ ਮਾਰ ਕੇ ਟਾਈਮ ਬਹੁਤ ਹੋ ਗਿਆ।
ਬਸ ਆਪਾਂ ਇਹਦੇ ਪਹਿਲਾਂ ਕਰ ਦਿੰਦੇ ਆ, ਫਿਰ ਆਪਣੇ ਸੂਟ ਕਰ ਲਾਂਗੇ।
ਦਵਾ ਕਰ।
ਹੋਰ।
ਤੇ ਮੈਂ ਕਰਾਂ, ਦੂਜਾ ਤੂੰ ਹੋਰ ਕੋਈ ਕੰਮ ਕਰ ਲਵੇਂ।
ਹੈਂ? ਜਾਂ ਤੂੰ ਕਰ ਲੈ, ਫਿਰ ਮੈਂ ਹੋਰ ਕੁਛ ਕਰ ਲੈਂਦੀ ਆ। ਨਹੀਂ, ਨਹੀਂ, ਆਪਾਂ ਕੱਪੜੇ ਸਾਂਭ ਕੇ
ਪਹਿਲਾਂ ਕੱਪੜੇ ਸਾਂਭ ਲੈ, ਮੈਂ ਭੁੱਲ ਭੱਲ ਜਾਂਦਾ ਫਿਰ।
ਹੋਰ।
ਤੇ ਦੂਜਾ ਉਹ ਮਿੰਟ ਮਾਰ, ਉਹ ਤਾਂ ਹੋਕਾ ਤੇ ਹੋਕਾ ਦੇਈ ਜਾਂਦੇ ਸੰਗਤ ਸਾਰੀ ਆ ਗਈ ਘਰਾਂ ਚੋਂ।
ਨਹੀਂ, ਨਹੀਂ, ਹਜੇ ਨਹੀਂ, ਸੁਬਹ 3 ਵਜੇ ਆਉਣਾ। ਬਸ ਤੂੰ ਆ ਤਾਂ ਰੱਖ ਕੇ ਆ।
ਲਿਆ ਮੈਂ ਰੱਖ ਦਿੰਨੀ ਆ, ਮਿੰਟ ਮਾਰ ਕਰਾਂ।
ਇੱਕ ਮੱਚ ਜਾਣਾ ਸੰਘ ਮੱਚੀ ਜਾਂਦਾ, ਪਤਾ ਨਹੀਂ ਜ਼ੁਕਾਮ ਲੱਗੂਗਾ।
ਤੇ ਹੁਣੇ ਲੈ ਲਈ ਦਵਾਈ ਦੂਈ, ਮੁੜ ਕੇ ਉਹ ਨਾ ਹੋਵੇ ਜਦੋਂ ਤੁਰਨ ਲੱਗੇ ਉਦੋਂ ਤੂੰ ਕਹਿ ਦੇ ਮੈਨੂੰ ਤਾਂ ਜ਼ੁਕਾਮ ਲੱਗਿਆ ਪਿਆ, ਮੈਥੋਂ ਤੁਰਿਆ ਨਹੀਂ ਜਾਂਦਾ।
ਨਹੀਂ, ਨਹੀਂ, ਜਾਊਂਗੀ ਤਾਂ ਮੈਂ ਸਹੀ, ਭਲਾ ਕੁਛ ਹੋਈ ਜਾਵੇ।
ਛੇਤੀ ਕਰ ਬਸ ਦਵਾ ਦਵ।
ਬਸ ਆਪਾਂ ਹੁਣ ਤਿਆਰੀ ਆਰਾਮ ਨਾਲ ਕਰ ਲੈਣੀ ਆ, ਕੁਛ ਨਹੀਂ ਹੁੰਦਾ। ਤੜਕੇ 3 ਵਜੇ ਆਪਾਂ ਜਾ ਕੇ ਖੜ ਜਾਣਾ ਗੁਰਦੁਆਰੇ ਸਾਰਿਆਂ ਤੋਂ ਪਹਿਲਾਂ।
ਜਾ ਤਾਂ ਖੜਨਾ ਹੀ ਆ, ਫਿਰ ਵੀ ਬੱਚਿਆਂ ਨੂੰ ਤਿਆਰ ਕਰਨਾ ਹੋ ਜਾਂਦਾ ਬਹੁਤ
ਉਹ ਆਪਾਂ ਨਾ ਸੌਂਦੀਆਂ ਨਹੀਂ ਨਾ ਅੱਜ, ਟਰਾਲੀ 'ਚ ਹੀ ਸੋਵਾਂਗੀਆਂ ਆਪਾਂ।
ਟਰਾਲੀ 'ਚ ਥੋੜਾ ਨੀਂਦ ਆਊ, ਟਰਾਲੀ 'ਚ ਅਗਲੇ ਅਗਲੇ ਸੱਦ ਗਾਉਂਦੇ ਆ ਕੇ ਅਗਲੇ, ਟਰਾਲੀਆਂ 'ਚ ਨਹੀਂ ਨੀਂਦ ਆਉਂਦੀ ਹੁੰਦੀ।
ਚੱਲ ਕੁਛ ਨਹੀਂ ਹੁੰਦਾ, ਇੱਕ ਦਿਨ ਨਾ ਸੌਵਾਂਗੇ ਤਾਂ ਉੱਥੇ ਜਾ ਕੇ ਸੌਂ ਲਾਂਗੇ ਬਾਬੇ।
ਜਾਂਦੇ ਅਗਲੇ ਢੋਲਕੀਆਂ ਛੈਣੇ ਵਜਾਉਂਦੇ।
ਉੱਥੇ ਨਹੀਂ ਸੌਂਇਆ ਜਾਂਦਾ ਆਪਾਂ ਤੋਂ।
ਤੇ ਮੈਂ ਨੀ ਕਦੇ ਚਾਚੀ ਟਰਾਲੀ ਨਾਲ ਗਈ, ਅੱਜ ਪਹਿਲੀ ਵਾਰ ਚੱਲੀ ਆ ਮੈਂ ਤਾਂ। ਅਸੀਂ ਤਾਂ ਜਦੋਂ ਵੀ ਗਏ ਆ ਨਾ, ਤੇ ਅਸੀਂ ਤਾਂ ਬੱਸ ਤੇ ਜਾਂਦੇ
ਵੇਖੀ ਤਾਂ ਸਹੀ ਕਰ ਸੰਗਤ ਦੇ ਨਾਲ।
ਬਾਹਲੇ ਨਜ਼ਾਰੇ ਆਉਣਗੇ ਹਨਾ।
ਹੋਰ ਅੱਡੋ ਅੱਡ ਦੂਜਾ ਬੋਲਣਗੇ, ਦੂਜਾ ਸ਼ਬਦ ਬੋਲਣਗੇ ਅਗਲੇ, ਤੇ ਵੇਖੀ ਤਾਂ ਸਹੀ, ਤੂੰ ਕਹੇਂਗੀ ਵੀ ਮੈਂ ਤਾਂ ਆਏ ਸੰਗਤ ਦੇ ਨਾਲ ਕਰੂੰਗੀ ਹਰ ਵਾਰੀ।
ਸਹੀ ਗੱਲ ਆ।
ਹਾਂ।
ਜਾਂਦੇ ਨਹੀਂ ਆਪਣੇ, ਅੱਜ ਕਿਹੜਾ ਆਪਾਂ ਨੂੰ ਦੱਸਿਆ ਇੱਥੇ। ਤੂੰ ਆਣੀ ਆ ਮੈਨੂੰ ਫੋਨ ਕੀਤਾ, ਇੱਥੇ ਤਾਂ ਦੱਸ ਕੇ ਨਹੀਂ ਗਏ ਕਿਸੇ ਨੇ।
ਇੱਥੇ ਸਾਡੇ ਉਹ ਜਾਂਦੇ ਹੁੰਦੇ ਆ, ਸਾਰੇ ਸੰਗਤ ਇਕੱਠੀ ਹੋ ਕੇ ਬੱਸ ਤੇ, ਬੱਸ ਕਰਾਉਂਦੇ ਹੁੰਦੇ ਆ।
ਆ ਲੈ ਫੜ, ਇਹਦੀ ਤਹਿ ਮਾਰ ਕੇ ਤੂੰ ਵਿੱਚ ਰੱਖ ਕੇ ਆ।
ਲਿਆ।
ਮੈਂ ਦੂਜੀ ਕਰ ਦਿਆਂ। ਤੂੰ ਤਹਿ ਮਾਰ ਮਾਰ ਕੇ ਨਾ ਬਸ ਪੈਕ ਕਰੀ ਜਾ।
ਬਸ ਇਹ ਤਾਂ ਹੋ ਗਏ ਸਮਝ ਲਾ।
ਹੋਰ। ਬੇਬੇ ਨਹੀਂ ਜਾਂਦੀ ਵਿਚਾਰੀ। ਮੈਂ ਤਾਂ ਆਖਿਆ ਸੀ ਗੱਡੀ ਲੈ ਚੱਲੀਏ ਨਾਲ, ਤੇ ਫਿਰ ਤੁਸੀਂ ਆਹਨੀਆਂ ਸੰਗਤ ਨਾਲ ਜਾਣਾ, ਫਿਰ ਬੇਬੇ ਵਿਚਾਰੀ ਰਹਿ ਗਈ।
ਸੰਗਤ ਦੇ ਨਾਲ ਜ਼ਰੂਰੀ ਹੁੰਦਾ।
ਕਿਉਂ ਬੇਬੇ ਤੋਂ ਤਾਂ ਟਰਾਲੀ ਤੇ ਵੀ ਨਹੀਂ ਚੜਿਆ ਜਾਂਦਾ।
ਸੰਗਤ ਦੇ ਨਾਲ ਬਹੁਤ ਮਜ਼ੇ ਆਉਂਦੇ ਆ।
ਚੱਲ ਪਾਇਆ ਬੈਗ, ਕੱਪੜੇ ਤਾਂ ਹੁਣ ਆਪਣੇ ਹੋ ਗਏ ਪ੍ਰੈਸ।
ਚੰਗਾ।
ਤੇ ਹੁਣ ਮੈਂ ਖਾਣ ਪੀਣ ਵਾਲਾ ਸਮਾਨ ਪਾ ਲਾਂ ਵਿੱਚ।
ਪਾ ਲਾ ਹਾਂ। ਦੋ ਦਾ।
ਸੰਤਰੇ ਵੀ ਪਾ ਹੀ ਲੱਗੇ ਹਨਾ, ਕਈ ਵਾਰੀ ਉਲਟੀ ਉਲਟੀ ਆ ਜਾਂਦੀ ਹੈ।
ਹਾਂ, ਪਾ ਲਾ, ਪਾ ਲਾ, ਸੰਤਰੇ ਵੀ ਪਾ ਲਾ ਤੇ ਉਹ ਦੂਜਾ ਮੈਂ ਪਾ ਆਈ ਲੀੜੇ ਬੈਗ 'ਚ।
ਪਾਇਆ ਹੀ?
ਬੈਗ 'ਚ ਲੀੜੇ ਪਾ ਦੇ ਹੋਰ।
ਆਹ ਕੀ ਖਿੱਲਰਿਆ ਪਿਆ ਵਿੱਚ?
ਵੇਖ ਲੈ ਕੀ ਖਿੱਲਰਿਆ ਪਿਆ। ਕੱਢ ਦੇ ਲਿਫਾਫੇ 'ਚੋਂ ਇਹਨਾਂ ਨੂੰ, ਟੋਕਰੀ ਟੁਕਰੀ 'ਚ ਪਾ ਦੇ।
ਟੋਕਰੀ 'ਚ ਐਵੇਂ ਕਰਦੀ ਆ ਮੈਂ, ਟੋਕਰੀ ਲਿਆਵਾਂ।
ਨਾਲ ਲਿਜਾਣੇ ਉਹ ਲੈ ਚੱਲ। ਛੇਤੀ ਕਰ।
ਟੋਕਰੀ ਚੱਕ ਲਿਆਵਾਂ।
ਭੱਜ ਕੇ ਆ ਜਾ ਦਵਾ ਦਵ।
ਤੂੰ ਬਾਹਲੀ ਕਾਹਲੀ ਨਾ ਪੈ, ਆਪਾਂ ਤੜਕੇ ਪਹੁੰਚ ਜਾਣਾ ਉੱਥੇ।
ਕਾਹਲੀ ਮੈਨੂੰ ਐਂ ਹੁੰਦਾ ਵੀ ਆਪਦਾ ਸੰਗਤ ਸੰਗਤ ਦੇ ਨਾਲ ਖੜ
ਤੂੰ ਲਿਫਾਫਾ ਲਿਆ ਭੱਜ ਕੇ। ਆ ਕੱਢ ਦੇ ਗ੍ਰਿਪ। ਲਿਫਾਫਾ ਲਿਆ, ਉਹਦੇ ਵਿੱਚ ਪਾ ਕੇ ਨਾ ਸੰਤਰੇ ਸੁੰਤਰੇ ਪਾ ਕੇ ਰੱਖ ਲਈਏ। ਇਹ ਲਿਫਾਫੇ ਚੋਂ ਕੱਢੇ ਹੀ ਨਹੀਂ।
ਲਿਜਾਣੇ ਆ ਨਾਲ, ਲਿਫਾਫੇ 'ਚ ਹੀ ਰੱਖ ਲੈ ਜਿਹੜੇ ਨਾਲ ਲਿਜਾਣੇ ਆ।
ਇਹ ਗੰਦਾ ਲਿਫਾਫਾ, ਹੋਰ ਲਿਆ। ਇਹ ਜਿਹੜੇ ਚੰਗੇ ਚੰਗੇ ਨੇ ਕੱਢ ਲੈਣੀ, ਕੱਢੇ ਹੀ ਨਹੀਂ ਲਿਫਾਫੇ ਚੋਂ, ਕੱਲ ਦੇ ਲਿਆਂਦੇ ਆ। ਇੱਕ ਤਾਂ ਇਕੱਠੇ ਹੀ ਚੱਕ ਲਿਆਊਗਾ ਜੇ ਕੋਈ ਖਾਣ ਪੀਣ ਵਾਲੀ ਚੀਜ਼ ਮੰਗਾ ਲਈਏ ਤਾਂ। ਐ ਨਹੀਂ ਵੀ ਮੈਂ ਥੋੜੀ ਲਿਆਵਾਂ ਵੀ ਆਪਾਂ ਜਣੇ ਕਿੰਨੇ ਕੁ।
ਦੂਜਾ ਖੜਾ ਜਾਂਦਾ ਗਾ ਉੱਥੇ।
ਹੈਂ?
ਉਹ ਲਿਆਇਆ ਹੋਣਾ ਵੀ ਚੱਲ ਉਧਰ ਜਾਣਾ ਕਰਕੇ ਵੀ ਚੱਲ ਨਾਲ ਲੈ ਜਾਣਗੀਆਂ।
ਨਹੀਂ, ਉਦੋਂ ਤਾਂ ਉਹਨੂੰ ਪਤਾ ਹੀ ਨਹੀਂ ਸੀਗਾ।
ਚੱਲ ਕੋਈ ਨਹੀਂ, ਫਿਰ ਹੁਣ ਤਾਂ ਪਤਾ ਲੱਗ ਗਿਆ ਨਾ, ਲੈ ਫੜ।
ਲੈ ਫੜ ਤੂੰ ਸੰਤਰੇ ਭਲਾ ਸਾਰੇ ਹੀ ਪਾ ਲਾ ਵਿੱਚ।
ਪਾ ਦੇ।
ਸੰਤਰੇ ਤਾਂ ਆਪਾਂ ਖਾ ਹੀ ਲਵਾਂਗੇ।
ਹੋਰ ਉੱਥੇ ਕੋਈ ਹੋਰ ਵੀ ਚੱਲ ਕੋਈ ਮੰਗ
ਹੋਰ ਕਿਸੇ ਨੂੰ ਦੇ ਦਿਆਂਗੇ, ਭੈਣ ਭਰਾ ਮੰਗ ਲੈਂਦਾ ਹਨਾ। ਚੱਲ, ਆਹ ਵੀ ਸੁੱਟ ਦੇ। ਇਹ ਬੰਨ੍ਹ ਕੇ ਆਪਣੇ ਵੀ ਬੈਗ ਚ ਪਾ ਲਾ, ਦੋ ਤਿੰਨ ਕੇਲੇ ਪਾ ਲਾ ਵਿੱਚ। ਦੋ ਤਿੰਨ ਕੇਲੇ ਪਾ ਲਾ, ਜਵਾਕਾਂ ਦੀਆਂ ਟੋਪੀਆਂ ਰੱਖ ਲਾਂ ਮੈਂ। ਦੋ ਜੋੜੇ ਟੋਪੀਆਂ ਦੇ ਰੱਖ ਲੈਣੀ, ਇੱਕ ਇੱਕ ਉੱਤੇ ਦੇ ਲਾਂਗੇ, ਹਨਾ?
ਪਾ ਦੇ ਬੈਗ 'ਚ।